ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, ਆਪ ਜੀਆਂ ਦਾ ਆਪਣੇ ਚੈਨਲ ਤੇ ਸਵਾਗਤ ਹੈ। ਆਪ ਜੀਆਂ ਨੂੰ ਆਓ ਅੱਜ ਦਰਸ਼ਨ ਕਰਵਾਈਏ ਗੁਰਦੁਆਰਾ ਸ੍ਰੀ ਸੰਤਪੁਰਾ ਸਾਹਿਬ Maherna kalan ਦੇ, ਜਿਸ ਅਸਥਾਨ ਤੇ ਵੀਹਵੀਂ ਸਦੀ ਦੇ ਅਵਤਾਰ ਸ੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਆਏ ਸਨ, ਜਿਨ੍ਹਾਂ ਨੇ ਇਸ ਧਰਤੀ ਨੂੰ ਭਾਗ ਲਾਇਆ ਹੈ। ਆਓ ਆਪ ਜੀਆਂ ਨੇ ਪੂਰੇ ਗੁਰੂ ਘਰ ਦੇ ਦਰਸ਼ਨ ਕਰਨੇ ਹਨ ਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਹੈ। ਆਓ ਜੀ ਆਪਾਂ ਦਰਸ਼ਨ ਕਰੀਏ। ਆਓ ਸਾਧ ਸੰਗਤ ਜੀ, ਆਪ ਜੀਆਂ ਨੂੰ ਦਰਸ਼ਨ ਕਰਵਾਈਏ ਸ੍ਰੀ ਮੱਲਾ ਸਾਹਿਬ ਜੀਆਂ ਦੇ, ਜਿੱਥੇ ਸੰਤ ਮਹਾਰਾਜ ਜੀ ਸੰਤ ਬਾਬਾ ਅਤਰ ਸਿੰਘ ਜੀ ਜਿਸ ਸਥਾਨ ਉੱਤੇ ਆ ਕੇ ਸਭ ਤੋਂ ਪਹਿਲਾਂ ਜਪ ਤਪ ਕੀਤਾ ਹੈ। ਇਹ ਉਹ ਮੱਲਾ ਸਾਹਿਬ ਹੈ, ਇਹ ਉਹ ਧਰਤੀ ਹੈ, ਉਹ ਸਥਾਨ ਹੈ। ਆਓ ਦਰਸ਼ਨ ਕਰਾਈਏ।
ਆਓ ਜੀ, ਆਪਾਂ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਆ ਚੁੱਕੇ ਹਾਂ। ਆਓ ਆਪਾਂ ਦਰਬਾਰ ਸਾਹਿਬ ਜੀਆਂ ਦੇ ਦਰਸ਼ਨ ਕਰੀਏ ਜੀ।
ਆ ਆ ਆ ਆ ਆ ਵਿਸਰ ਨਹੀਂ ਪ੍ਰਭ ਦੀਨ ਦਿਆਲਾ, ਵਿਸਰ ਨਹੀਂ ਪ੍ਰਭ ਦੀਨ ਦਿਆਲਾ, ਤੇਰੀ ਸ਼ਰਨ ਪੂਰਨ ਕਿਰਪਾਲਾ। ਤੇਰੀ ਸ਼ਰਨ ਪੂਰਨ ਕਿਰਪਾਲਾ, ਵਿਸਰ ਨਹੀਂ ਪ੍ਰਭ ਦੀਨ ਦਿਆਲਾ, ਵਿਸਰ ਨਹੀਂ ਪ੍ਰਭ ਦੀਨ ਦਿਆਲਾ। ਜਹ ਚਿਤ ਆਵੈ ਸੋ ਥਾਨ ਸੁਹਾਵਾ, ਜਹ ਚਿਤ ਆਵੈ ਸੋ ਥਾਨ ਸੁਹਾਵਾ, ਜਿਤ ਵੇਲਾ ਵਿਸਰੈ ਤਾਂ ਲਾਗੈ ਹਾਵਾ। ਜਿਤ ਵੇਲਾ ਵਿਸਰੈ ਤਾਂ ਲਾਗੈ।
ਆਓ ਜੀ, ਹੁਣ ਤੁਹਾਨੂੰ ਉਸ ਖੂਹ ਦੇ ਦਰਸ਼ਨ ਕਰਵਾਉਂਦੇ ਹਾਂ ਜਿੱਥੇ ਸੰਤ ਮਹਾਰਾਜ ਜੀ ਇਸ਼ਨਾਨ ਕਰਦੇ ਸਨ। ਇਸ਼ਨਾਨ ਕਰਨ ਤੋਂ ਬਾਅਦ ਮੱਲਾ ਸਾਹਿਬ ਵਿਖੇ ਜਾ ਕੇ ਜੋ ਆਪ ਜੀਆਂ ਨੂੰ ਸਥਾਨ ਦਿਖਾਇਆ ਹੈ ਮੱਲਾ ਸਾਹਿਬ, ਇਸ਼ਨਾਨ ਕਰਨ ਤੋਂ ਬਾਅਦ ਇਸ ਖੂਹ ਤੋਂ ਮਹਾਰਾਜ ਜੀ ਉਸ ਸਥਾਨ ਤੇ ਜਾ ਕੇ ਜਪ ਤਪ ਕਰਿਆ ਕਰਦੇ ਸਨ। ਆਓ ਜੀ, ਦਰਸ਼ਨ ਕਰੀਏ ਉਸ ਖੂਹ ਦੇ ਜਿੱਥੇ ਸੰਤ ਮਹਾਰਾਜ ਜੀ ਇਸ਼ਨਾਨ ਕਰਿਆ ਕਰਦੇ ਸਨ।